ਲੋਕ ਸਭਾ ਹਲਕਾ ਹੁਸ਼ਿਆਰਪੁਰ ਦੇ ਲਈ ਭਾਜਪਾ ਨੇ ਅੱਜ ਚੋਣ ਮੁਹਿੰਮ ਦੀ ਬਿਗਲ ਵਜਾ ਦਿੱਤਾ ਹੈ ਔਰ ਅੱਗੇ ਉਚੇਚੇ ਤੌਰ ਤੇ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਹੁਣੀ ਵੀ ਇੱਥੇ ਉਪਸਥਿਤ ਹੋਏ ਆ। ਇਸ ਤੋਂ ਇਲਾਵਾ ਭਾਜਪਾ ਦੇ ਪਿੰਡਾਂ ਅਤੇ ਸ਼ਹਿਰਾਂ ਦੇ ਅਲੱਗ-ਅਲੱਗ ਵਰਕਰ, ਸਾਬਕਾ ਮਿਊਨਿਸਪਲ ਕੌਂਸਲਰ, ਫਗਵਾੜਾ ਨਗਰ ਕਾਰਪੋਰੇਸ਼ਨ ਦੇ ਪਹਿਲੇ ਮੇਅਰ ਅਰੁਣ ਖੋਸਲਾ ਤੋਂ ਇਲਾਵਾ ਵੱਡੀ ਗਿਣਤੀ ਦੇ ਵਿੱਚ ਅੱਜ ਇੱਥੇ ਵਰਕਰਾਂ ਨੇ ਆ ਕੇ ਸ਼ਿਰਕਤ ਕੀਤੀ। ਸਾਡੇ ਨਾਲ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਜੀ ਨੇ। ਪਹਿਲਾਂ ਤਾਂ ਬਹੁਤ ਬਹੁਤ ਸ਼ੁਭ ਸਮਾਂ ਮੈਡਮ, ਪਹਿਲੀ ਵਾਰੀ ਇਲੈਕਸ਼ਨ ਲੜ ਰਹੇ ਆ।
ਧੰਨਵਾਦ, ਬਹੁਤ ਮਿਹਰਬਾਨੀ। ਅੱਜ ਫਗਵਾੜਾ ਵਿਖੇ ਚੋਣ ਦਫ਼ਤਰ ਖੋਲ੍ਹਿਆ ਗਿਆ। ਬਹੁਤ ਸੱਜਣ ਹੁੰਮ ਹੁਮਾ ਕੇ ਪਹੁੰਚੇ ਨੇ। ਸਾਰੇ ਪਾਰਟੀਆਂ ਦੇ ਲੋਕ ਅਤੇ ਹੋਰ ਸਮਾਜ ਸੇਵੀ ਸੰਸਥਾਵਾਂ ਨਾਲ ਸੰਬੰਧਿਤ ਲੋਕ, ਪੂਰਨ ਤੌਰ ਤੇ ਹੁੰਗਾਰਾ ਮਿਲਿਆ। ਫਗਵਾੜਾ ਤਾਂ ਮੇਰਾ ਆਪਣਾ ਘਰ ਹੈ, ਇਸ ਕਰਕੇ ਲੋਕਾਂ ਦਾ ਬਹੁਤ ਪਿਆਰ, ਬਹੁਤ ਸਤਿਕਾਰ। ਅੱਜ ਵਾਹਿਗੁਰੂ ਦਾ ਆਸਰਾ ਲੈ ਕੇ ਅੱਜ ਇਹ ਚੋਣ ਦਫ਼ਤਰ ਸ਼ੁਰੂ ਕੀਤਾ ਔਰ ਲੋਕਾਂ ਨੂੰ ਅਪੀਲ ਵੀ ਹੈ ਕਿ ਵੱਧ ਤੋਂ ਵੱਧ ਵੋਟਾਂ ਪਾ ਕੇ ਕਾਮਯਾਬ ਕਰਨ।
ਕਿਹੜੇ ਕਿਹੜੇ ਸੋਮ ਪ੍ਰਕਾਸ਼ ਜੀ ਮੇਜਰ ਪ੍ਰੋਜੈਕਟ ਜਿਹੜੇ ਆ ਤੁਹਾਡੇ ਟੈਨਿਓਰ ਦੇ ਵਿੱਚ ਹੋਏ ਆ ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ?
ਦੇਖੋ, ਤੁਸੀਂ ਫਗਵਾੜੇ 'ਚ ਰਹਿੰਦੇ ਹੋ, ਇੱਥੇ ਰੇਲਵੇ ਸਟੇਸ਼ਨ ਦੇਖੋ ਵਧੀਆ ਬਣ ਰਿਹਾ, ਅੰਡਰਪਾਸ ਬਣ ਰਹੇ ਨੇ, ਓਵਰਬ੍ਰਿਜ ਮਨਜ਼ੂਰ ਹੋ ਗਿਆ, ਰੋਡ ਜਿਹੜੀ ਜਾਂਦੀ ਹਦੀਆਬਾਦ ਸਾਈਡ ਨੂੰ ਉਹ ਬਣੀ ਹੈ ਔਰ ਰੇਲ ਜਿਹੜਾ ਬ੍ਰਿਜ ਵੱਡਾ, ਓਵਰ ਬ੍ਰਿਜ ਵੱਡਾ ਬਣਿਆ, ਉਹ ਬਣ ਚੁੱਕਾ। ਇਹ ਤੋਂ ਫੋਰ ਲੇਨਿੰਗ ਸੜਕ ਜਿਹੜੀ 1553 ਕਰੋੜ ਦੀ ਲਾਗਤ ਨਾਲ ਹੁਸ਼ਿਆਰਪੁਰ ਫਗਵਾੜਾ ਬਣਨੀ ਹੈ, ਉਹ ਬਣ ਰਹੀ ਹੈ। ਬਾਈਪਾਸ ਬਣਨਾ, ਰਿੰਗ ਰੋਡ ਬਣਨੀ ਹੈ ਫਗਵਾੜੇ ਦੇ, ਇਸ ਤਰ੍ਹਾਂ ਹੁਸ਼ਿਆਰਪੁਰ ਦੀ ਰਿੰਗ ਰੋਡ ਬਣਨੀ ਹੈ ਉੱਥੋਂ ਟਾਂਡੇ।
ਫੋਰ ਲੇਨ ਬਾਈਪਾਸ ਜਿਹੜਾ, ਫੋਰ ਲੇਨ ਜਿਹੜੀ ਹੈਗੀ ਆ ਹੁਸ਼ਿਆਰਪੁਰ ਤੋਂ, ਫਗਵਾੜਾ ਤੋਂ ਹੁਸ਼ਿਆਰਪੁਰ, ਉਹ ਕਿੱਥੋਂ ਕੁ ਤੱਕ ਆ ਉਹਦੀ ਇਸ ਵੇਲੇ ਪੋਜੀਸ਼ਨ?
ਜੀ। ਉਹਦਾ ਟੈਂਡਰ ਹੋ ਚੁੱਕਾ, ਵਰਕ ਅਲਾਟ ਹੋ ਚੁੱਕਾ ਹੈ, ਠੇਕੇਦਾਰ ਉੱਤੇ ਆ ਚੁੱਕਾ, ਉਹਦਾ ਮਸ਼ੀਨਰੀ ਵੀ ਆ ਚੁੱਕੀ ਹੈ। ਆ ਹਾਰਵੈਸਟ ਤੋਂ ਬਾਅਦ ਜ਼ਮੀਨ ਕਬਜ਼ੇ 'ਚ ਲੈ ਕੇ 80% ਜ਼ਮੀਨ ਹੋ ਜਾਏਗੀ। ਡੀਸੀ ਸਾਹਿਬ ਨੇ ਬਹੁਤ ਤੇਜ਼ੀ ਨਾਲ ਕੰਮ ਕਰ ਰਹੇ ਨੇ, ਉਹ ਤੋਂ ਬਾਅਦ ਕੰਮ ਸ਼ੁਰੂ ਹੋ ਜਾਏਗਾ।
ਸੋਹਣ ਸਿੰਘ ਠੰਡਲ ਹੋਣਾਂ ਨੇ ਜਦੋਂ ਹੁਣੇ ਪ੍ਰੈਸ ਕਾਨਫਰੰਸ ਕੀਤੀ, ਇੱਥੇ ਦੋ ਗੱਲਾਂ ਅਹਿਮ ਕੀਤੀਆਂ ਉਹਨਾਂ ਨੇ। ਪਹਿਲਾ ਉਹਨਾਂ ਨੇ ਇਹ ਕੀਤਾ ਵੀ ਸਾਡਾ ਮੁਕਾਬਲਾ ਹੀ ਕਿਸੇ ਨਾਲ ਹੈ ਨਹੀਂ। ਉਹਨਾਂ ਪੁੱਛਿਆ ਮੁੱਖ ਮੁਕਾਬਲਾ ਕਿਹਦੇ ਨਾਲ, ਉਹ ਕਹਿੰਦੇ ਹੈ ਹੀ ਨਹੀਂ, ਸਾਡਾ ਤਾਂ ਕੰਮ ਹੀ ਇੰਨੇ ਕੀਤੇ। ਦੂਜੀ ਗੱਲ ਮੈਂ ਜ਼ਰੂਰ ਕਹਿਣਾ ਚਾਹੂੰਗਾ, ਕਿਉਂਕਿ ਅਸੀਂ ਉਹਨਾਂ ਨੂੰ ਇਹ ਕੋਟ ਵੀ ਕੀਤਾ ਸੀ ਤੁਹਾਡੇ ਕੰਮਾਂ ਬਾਰੇ, ਉਹਨਾਂ ਨੇ ਕਿਹਾ ਵੀ ਸੋਮ ਪ੍ਰਕਾਸ਼ ਉਹਨਾਂ ਨੇ ਸਾਰੇ ਕੰਮ ਹੀ ਅਧੂਰੇ ਕੀਤੇ, ਕੋਈ ਪੂਰੇ ਨਹੀਂ ਕੀਤਾ।
ਉਹ ਦੇਖੋ, ਸੋਹਣ ਸਿੰਘ ਠੰਡਲ ਮੇਰੀ ਬੜੀ ਸਿੰਪਥੀ ਹੈ। ਉਹ ਤਾਂ ਜਿਹੜੇ ਕੰਮ ਗਿਣਾਉਂਦੇ ਸੀ 2022 ਚ ਲੋਕਾਂ ਨੇ ਉਹਦਾ ਬਿਲਕੁਲ ਉਹਨਾਂ ਨੂੰ ਨਕਾਰ ਦਿੱਤਾ। ਕੰਮ ਜੇ ਕੀਤੇ ਹੁੰਦੇ ਫਿਰ ਹਾਰਦੇ ਕਿਉਂ? ਬੁਰੀ ਤਰ੍ਹਾਂ ਤੀਜੇ ਚੌਥੇ ਸਥਾਨ ਤੇ ਰਹੇ ਹੈ। ਇਸ ਕਰਕੇ ਉਹਨਾਂ ਨੂੰ ਇਹੋ ਜਿਹੀਆਂ ਗੱਲਾਂ ਕਰਦਾ, ਮੇਰੇ ਨਾਲ ਸਾਥੀ ਰਹੇ ਆ, ਮੈਂ ਉਹਦੇ ਬਾਰੇ ਕੋਈ ਉਲਟ ਪੁੱਠੀ ਗੱਲ ਨਹੀਂ ਕਰਨੀ ਚਾਹੀਦਾ। ਔਰ ਕਰਪਸ਼ਨ ਜਿੰਨੀ ਉਹਨਾਂ ਨੇ ਕੀਤੀ ਹੈ, ਇਹ ਬਿਜਲੀ ਦੇ ਕਨੈਕਸ਼ਨ ਦੇਣ ਲੱਗੇ ਲੋਕੀ ਆ ਕੇ ਦੱਸਦੇ ਨੇ ਕਿੰਨੇ ਕਿੰਨੇ ਪੈਸੇ ਲੈਂਦੇ ਰਹੇ ਆ। ਚਲੋ ਫਿਰ ਵੀ ਅਕਾਲੀ ਦਲ ਤਾਂ ਆਪਣੀ ਹੋਂਦ ਬਚਾ ਲਏ, ਇਹੀ ਬਹੁਤ ਗੱਲ ਹੈ। ਚੌਥੇ ਨੰਬਰ ਤੇ ਹੋਈ ਹੈ, ਪੰਜਵਾਂ ਛੇਵਾਂ ਨੰਬਰ ਵੀ ਤਾਂ ਉਹਨਾਂ ਦਾ ਆਏਗਾ। ਇਸ ਕਰਕੇ ਬਹੁਤ ਬੁਰੀ ਹਾਲਤ ਵਿੱਚ ਹੈ। ਉਹਨਾਂ ਦਾ ਮੁਕਾਬਲਾ ਠੀਕ ਕਹਿੰਦੇ ਨੇ, ਉਹਨਾਂ ਦਾ ਕਿਸੇ ਦਾ ਮੁਕਾਬਲਾ ਨਹੀਂ, ਉਹ ਸਭ ਤੋਂ ਪਿੱਛੇ ਆਣਾ, ਉਹਨਾਂ ਦਾ ਕਿਸੇ ਦਾ ਮੁਕਾਬਲਾ ਨਹੀਂ ਹੈ।
ਅੱਛਾ, ਪਿਛਲੇ ਸਾਲ ਵਾਰੀ ਜਦੋਂ ਪੰਜਾਬ ਵਿੱਚ ਇਲੈਕਸ਼ਨ ਹੋਈ ਸੀ, ਸਿਰਫ ਦੋ ਸੀਟਾਂ ਗੁਰਦਾਸਪੁਰ ਔਰ ਤੁਸੀਂ ਜਿੱਤੀ ਸੀ ਉਸ ਵੇਲੇ, ਬਾਕੀ ਜਗ੍ਹਾ ਤੇ ਨਹੀਂ ਭਾਜਪਾ ਪਰਫਾਰਮੈਂਸ ਦੇ ਸਕੀ। ਹੁਣ ਕੀ ਆਂਕਦੇ ਹੋ ਇਸ ਵਾਰ? ਚਾਰ ਉਮੀਦਵਾਰ ਘੋਸ਼ਿਤ ਕਰਨੇ ਹਲੇ ਭਾਜਪਾ ਨੇ, 9 ਦੇ ਵਿੱਚ ਹਲੇ ਘੋਸ਼ਿਤ ਕਰਤੇ ਆ।
ਉਹ ਭਾਰਤੀ ਜਨਤਾ ਪਾਰਟੀ ਅਟਰੈਕਸ਼ਨ ਹੈ। ਕਾਂਗਰਸ ਦੇ ਰੋਜ਼ ਬੰਦੇ ਛੱਡ ਕੇ ਪਾਰਟੀਆਂ ਛੱਡ ਰਹੇ ਨੇ, ਅਕਾਲੀ ਦਲ ਦੇ ਪੈਰ ਨਹੀਂ ਲੱਗ ਰਹੇ ਔਰ ਆਮ ਆਦਮੀ ਪਾਰਟੀ ਦਾ ਜਿਹੜਾ ਨਿਗਾਰ ਆ ਰਿਹਾ ਹੈ, ਬਹੁਤ ਬੁਰੀ ਤਰ੍ਹਾਂ ਲੋਕੀ ਨਿਰਾਸ਼ ਨੇ। ਹੋਰ ਪਾਰਟੀ ਕਾਂਗਰਸ ਹੈ ਕਿ ਟੁੱਟ ਰਹੀ ਹੈ, ਆਪ ਦਾ ਬੁਰਾ ਹਾਲ ਹੈ, ਬੀਐਸਪੀ ਦਾ ਰੱਬ ਰਾਖਾ ਹੀ ਹੈ ਇਸ ਵਕਤ। ਇਸ ਕਰਕੇ ਜੇ ਲੋਕਾਂ ਨੂੰ ਅਟਰੈਕਸ਼ਨ ਹੈ ਭਾਰਤੀ ਜਨਤਾ ਪਾਰਟੀ ਦੀ, ਸਾਰਿਆਂ ਨੂੰ ਲੋਕਾਂ ਨੇ ਦੇਖ ਲਿਆ, ਸਾਰੀਆਂ ਪਾਰਟੀਆਂ ਨੂੰ। ਇਸ ਵਾਰ ਲੋਕਾਂ ਦਾ ਸਿਰਫ ਧਿਆਨ ਭਾਰਤੀ ਜਨਤਾ ਪਾਰਟੀ ਵੱਲ ਹੈ। ਇਸ ਕਰਕੇ ਭਾਰਤੀ ਜਨਤਾ ਪਾਰਟੀ ਬਹੁਤ ਅੱਛਾ ਪਰਫਾਰਮ ਕਰੇਗੀ।
ਅੱਛਾ, ਤੁਸੀਂ ਕਾਫੀ ਕੰਮ ਕੀਤਾ, ਤੁਸੀਂ ਗਿਣਾਏ ਵੀ ਕੰਮ ਆਪਣੇ। ਹੁਣ ਕਿਉਂਕਿ ਦੁਬਾਰਾ ਇਲੈਕਸ਼ਨ ਹੈਗੀ ਆ, ਕਿਹੜੇ ਖਾਸ ਮੁੱਦਿਆਂ ਨੂੰ ਲੈ ਕੇ ਜਾ ਰਹੀ ਭਾਜਪਾ ਹੁਣ ਇਸ ਵੇਲੇ loksabhahoshiarpur ਤੋਂ, ਜਾਂ ਕਿਹੜੇ ਕੰਮ ਤੁਸੀਂ ਮਾਈਂਡ ਵਿੱਚ ਆ ਤੁਹਾਡੇ ਵੀ ਅਧੂਰੇ ਕੰਮ ਸੀਗੇ, ਮੈਂ ਦੁਬਾਰਾ ਮੌਕਾ ਮਿਲਦਾ ਤਾਂ ਉਹਨਾਂ ਨੂੰ ਪੂਰੇ ਕਰਾਵਾਂਗੇ, ਇਸ ਤਰ੍ਹਾਂ ਦੇ ਕੋਈ?
ਜਿਹੜੇ ਜਿਹੜੇ ਕੰਮ ਸ਼ੁਰੂ ਹੋ ਰਹੇ ਨੇ, ਉਹਨਾਂ ਨੂੰ ਪੂਰਨ ਤੌਰ ਤੇ ਕੰਪਲੀਟ ਕਰਨਾ। ਮੈਡੀਕਲ ਕਾਲਜ ਦੋ ਬਣ ਰਹੇ ਨੇ, ਉਹ ਬਣਨੇ ਆ ਔਰ ਏਅਰਪੋਰਟ ਦਾ ਕੰਮ ਸ਼ੁਰੂ ਹੋ ਗਿਆ। ਰੇਲਵੇ ਦੇ ਦੋ ਵਰਲਡ ਕਲਾਸ ਸਟੇਸ਼ਨ ਫਗਵਾੜਾ ਤੇ ਦੂਜਾ ਬਣ ਰਹੇ ਨੇ। ਬੰਦੇ ਭਾਰਤ ਟ੍ਰੇਨ ਫਗਵਾੜੇ 'ਚ ਰੁਕ ਗਈ, ਇਹ ਅਚੰਭੇ ਵਾਲੀ ਗੱਲ ਲੋਕੀ ਮੰਨਦੇ ਨੇ, ਬੰਦੇ ਭਾਰਤ ਟ੍ਰੇਨ ਦਾ ਇੱਥੇ ਰੁਕਣਾ। ਸੋ ਕੰਮ ਤਾਂ ਕਰਾਂਗੇ ਔਰ ਆਮ ਐਮਪੀ ਨਾਲੋਂ ਕਈ ਗੁਣਾ ਵੱਧ ਕੰਮ ਅਸੀਂ ਕੀਤੇ ਨੇ, ਅੱਗੇ ਨੂੰ ਵੀ ਕਰਾਂਗੇ, ਕਿਉਂਕਿ ਲੋਕਾਂ ਦੇ ਅਸੀਂ ਜਿਹੜੀਆਂ ਵੋਟਾਂ ਵਿਕਾਸ ਦੇ ਨਾਂ 'ਤੇ ਮੰਗਦੇ ਹਾਂ। ਔਰ ਨਰਿੰਦਰ ਭਾਈ ਮੋਦੀ ਜੀ ਨੇ ਜਿਹੜਾ ਵਿਕਸਿਤ ਭਾਰਤ ਦੀ ਗੱਲ ਕੀਤੀ ਹੈ, ਵਿਕਸਿਤ ਭਾਰਤ ਮੀਨਸ ਡਿਵੈਲਪਡ ਕੰਟਰੀ, ਜਿਵੇਂ ਅਮਰੀਕਾ, ਇੰਗਲੈਂਡ ਹੈ, ਇਸ ਤਰ੍ਹਾਂ ਦੀ 2047 ਤੱਕ ਜਦੋਂ ਦੇਸ਼ ਆਜ਼ਾਦੀ ਦੇ 100 ਸਾਲ ਮਨਾਏਗਾ, ਭਾਰਤ ਇੱਕ ਵਿਸ਼ਵ ਦੀ ਵੱਡੀ ਤਾਕਤ ਹੋਏਗਾ, ਵਿਸ਼ਵ ਗੁਰੂ ਬਣੇਗਾ, ਤਾਕਤਵਰ ਦੇਸ਼ ਹੋਏ, ਸਾਰੀ ਦੁਨੀਆ ਭਾਰਤ ਵੱਲ ਦੇਖੇਗੀ। ਇਹ ਲੈ ਕੇ ਚੱਲ ਰਹੇ ਹਾਂ। ਔਰ ਆਤਮ ਨਿਰਭਰ ਭਾਰਤ, ਅੱਜ ਭਾਰਤ ਦਾ ਨਾਂ ਸਾਰੀ ਦੁਨੀਆ 'ਚ ਇੱਜ਼ਤ ਨਾਲ ਲਿਆ ਜਾਂਦਾ ਹੈ। ਆ ਨੀਲਾ ਪਾਸਪੋਰਟ ਲੈ ਕੇ ਜਦੋਂ ਪਹਿਲਾਂ ਲੋਕੀ ਜਾਂਦੇ ਸੀ, ਮੰਤਰੀਆਂ ਦੀ ਵੀ ਤਲਾਸ਼ੀ ਹੁੰਦੀ ਸੀ। ਅੱਜ ਮੰਤਰੀ ਵੀ ਨੀਲਾ ਪਾਸਪੋਰਟ ਲੈ ਕੇ ਇੰਗਲੈਂਡ, ਅਮਰੀਕਾ 'ਚ ਰੁਕੋ, ਲੋਕੀ ਇੱਜ਼ਤ ਨਾਲ ਦੇਖਦੇ ਨੇ, ਇਹ ਮੋਦੀ ਦੇ ਦੇਸ਼ ਭਾਰਤ ਤੋਂ ਆਇਆ। ਇਹ ਤਾਂ ਵੱਡੇ ਮਾਣ ਵਾਲੀ ਗੱਲ ਹੈ। 86% ਲੋਕ, 76% ਲੋਕ ਮੋਦੀ ਜੀ ਨੂੰ ਸਭ ਤੋਂ ਪ੍ਰਭਾਵਸ਼ਾਲੀ ਨੇਤਾ ਮੰਨਦੇ ਨੇ। ਔਰ ਵਰਲਡ ਬੈਂਕ ਕਹਿੰਦਾ ਹੈ ਕਿ ਭਾਰਤ ਇਨਵੈਸਟਮੈਂਟ ਲਈ ਇੱਕ ਅਟਰੈਕਸ਼ਨ ਹੈ, ਦੁਨੀਆ ਭਰ ਦੇ ਲੋਕ ਇਨਵੈਸਟਰ ਇੱਥੇ ਆ ਕੇ ਰਹੇ ਨੇ। ਇਸ ਕਰਕੇ ਭਾਰਤ ਦਾ ਭਵਿੱਖ ਬਹੁਤ ਉਜਲਾ ਹੈ। ਇਸੇ ਲਈ ਤੀਜੀ ਵਾਰ ਲੋਕ ਭਾਰਤੀ ਜਨਤਾ ਪਾਰਟੀ ਨੂੰ ਸਰਕਾਰ ਬਣਾਉਣਗੇ। ਇਹ ਰਾਈਟਿੰਗ ਔਨ ਦੀ ਵਾਲ ਹੈ, ਇਹ 'ਚ ਅਸੀਂ ਵੀ ਆਪਣਾ ਹਿੱਸਾ ਪਾਉਣਾ।
ਮੇਰਾ ਆਖਰੀ ਸਵਾਲ ਸੀ, ਮੁਕਾਬਲਾ ਹੈ ਕਿਹਦੇ ਨਾਲ ਹੁਸ਼ਿਆਰਪੁਰ ਤੋਂ? ਆਖਰ ਮੁਕਾਬਲਾ ਤਾਂ ਕਦੀ ਕੋਈ ਨਾ ਕੋਈ, ਤੁਹਾਨੂੰ ਕੀ ਲੱਗਦਾ ਨੀਅਰੈਸਟ ਰਾਈਵਲ ਕਿਹੜਾ ਤੁਹਾਡਾ?
ਨੀਅਰੈਸਟ ਰਾਈਵਲ ਜਿਹੜੇ ਜਿਹੜੇ ਨੇ ਪੇਪਰ ਫਾਈਲ ਕੀਤੇ ਨੇ, ਉਹ ਸਾਰੇ ਆਪਣੇ ਆਪ ਨੂੰ 30 ਮਾਰਕਾਂ ਦੱਸਦੇ ਨੇ।
ਸਾਰੇ ਕਹਿ ਰਹੇ ਨੇ ਸਾਡਾ ਮੁਕਾਬਲਾ ਹੈ ਨਹੀਂ, ਤੁਸੀਂ ਕੀ ਮੰਨਦੇ ਹੋ? ਮੁਕਾਬਲਾ ਕੋਈ ਪਾਰਟੀ ਤਾਂ ਹੈ ਨਾ ਜਿੰਨਾ ਮੁਕਾਬਲਾ ਭਾਜਪਾ ਨੇ ਕਰਨਾ?
ਸਾਰੀਆਂ ਪਾਰਟੀਆਂ ਨਾਲ ਮੁਕਾਬਲਾ ਹੈ, ਆਪ ਵੀ ਹੈ, ਕਾਂਗਰਸ ਵੀ ਹੈ, ਬੀਐਸਪੀ ਵੀ ਹੈ, ਹੋਰ ਇੱਕ ਅਕਾਲੀ ਦਲ ਵੀ ਹੈ, ਤਾਂ ਇਹ ਵਿਚਾਰੇ ਆਪਣਾ ਆਪਣਾ ਜ਼ੋਰ ਲਾ ਰਹੇ ਨੇ। Let them try their luck.
ਚਲੋ, ਸਾਡੇ ਨਾਲ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਸਨ। ਬਹੁਤ ਵੱਡੀ ਗੱਲ ਉਹਨਾਂ ਨੇ ਕਹੀ ਆ ਕਿ ਨਰਿੰਦਰ ਭਾਈ ਮੋਦੀ ਜਿਹੜੇ ਆ, ਉਹਨਾਂ ਨਾਲ ਇੰਟਰਨੈਸ਼ਨਲ ਲੈਵਲ ਤੇ ਭਾਰਤ ਦਾ ਜੋ ਹੈ ਉਹ ਅੱਗੇ ਨਾਂ ਬਣਿਆ। ਉੱਥੇ ਨਾਲ ਇੱਕ ਖਾਸ ਗੱਲ ਉਹਨਾਂ ਨੇ ਇਹ ਵੀ ਕਹੀ ਕਿ ਜਿਹੜੇ ਵਿਕਾਸ ਨੇ ਕੀਤੇ ਆ, ਉਹ ਆਉਣ ਵਾਲੇ ਸਮੇਂ ਦੇ ਵਿੱਚ ਉਹ ਵਿਕਾਸ ਕਾਰਜ ਵੀ ਲਗਾਤਾਰ ਜਾਰੀ ਰਹਿਣਗੇ। ਸੋ ਇਹ ਦੱਸਦੇ ਹੋਏ ਕਿ ਅੱਜ ਫਗਵਾੜਾ ਤੋਂ ਚੋਣ ਮੁਹਿੰਮ ਦਾ ਆਗਾਜ਼ ਭਾਰਤੀ ਜਨਤਾ ਪਾਰਟੀ ਨੇ ਕਰ ਲਿਆ। ਜਲਦ ਹਾਜ਼ਰ ਹੋਵਾਂਗੇ ਇੱਕ ਨਵੀਂ ਅਪਡੇਟ ਨਾਲ। ਕੈਮਰਾਮੈਨ ਵਿਨੇ ਨਾਲ The Phagwara Headline Live ਲਈ ਜਗਜੀਤ ਚਾਨਾ ਦੀ ਰਿਪੋਰਟ।